ਥਾਰ ਵਾਲੀ ਇੰਸਟਾ ਕੁਈਨ ਮਹਿਲਾ ਕਾਂਸਟੇਬਲ ਅਮਨਦੀਪ, ਜੋ ਕਿ ਵਿਜੀਲੈਂਸ ਰਿਮਾਂਡ ਤੇ ਚੱਲ ਰਹੀ ਹੈ, ਹਾਲਾਂਕਿ ਇਸੇ ਦਰਮਿਆਨ ਉਸ ਦੀ ਸਿਹਤ ਵਿਗੜੀ ਹੈ ਤੇ ਉਸ ਨੂੰ ਹਸਪਤਾਲ ਦਾਖਲ ਕਰਾਉਣਾ ਪਿਆ। ਦੱਸ ਦਈਏ ਕਿ ਅਮਨਦੀਪ ਕੌਰ, ਜਿਸ ਨੂੰ ਕਿ ਪੱਥਰੀ ਦਾ ਦਰਦ ਹੁੰਦਾ ਹੈ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਲਿਆਂਦਾ ਗਿਆ ਤੇ ਉਸ ਦਾ ਇਲਾਜ ਕੀਤਾ ਜਾ ਰਿਹਾ। ਤਾਂ 17 ਗ੍ਰਾਮ ਚਿੱਟੇ ਦੇ ਨਾਲ ਫੜੀ ਗਈ ਅਮਨਦੀਪ, ਜਿੱਥੇ ਪਹਿਲਾਂ ਪੁਲਿਸ ਵੱਲੋਂ ਗ੍ਰਿਫਤਾਰ ਕੀਤੀ ਜਾਂਦੀ ਹੈ, ਜਿਸ ਜ਼ਮਾਨਤ ਤੇ ਬਾਹਰ ਹੀ ਆਈ ਹੁੰਦੀ ਹੈ ਕਿ ਉਧਰ ਵਿਜੀਲੈਂਸ ਦੇ ਵੱਲੋਂ ਕਾਰਵਾਈ ਖੋਲ ਦਿੱਤੀ ਹੈ। ਵਿਜੀਲੈਂਸ ਦੇ ਰਿਮਾਂਡ ਤੇ ਸੀ। ਦਰਅਸਲ ਗ੍ਰਿਫਤਾਰੀ ਤੋਂ ਬਾਅਦ ਜਿੱਥੇ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਜਾਂਚ ਚੱਲ ਰਹੀ ਸੀ, ਤਾਂ 3 ਦਿਨੀ ਪੁਲਿਸ ਰਿਮਾਂਡ ਤੇ ਚੱਲ ਰਹੀ ਸੀ ਬਰਖਾਸਤ ਮਹਿਲਾ ਕਾਂਸਟੇਬਲ ਅਮਨਦੀਪ ਕੌਰ, ਜਿਸ ਨੂੰ ਅਚਾਨਕ ਦੇਰ ਰਾਤ ਪੇਟ ਦੇ ਵਿੱਚ ਦਰਦ ਹੁੰਦਾ, ਜਿਸ ਤੋਂ ਬਾਅਦ ਵਿਜੀਲੈਂਸ ਟੀਮ ਉਸ ਨੂੰ ਹਸਪਤਾਲ ਲੈ ਕੇ ਆਈ ਹੈ ਤੇ ਡਿਊਟੀ ਤੇ ਤੈਨਾਤ ਡਾਕਟਰ ਵੱਲੋਂ ਇਹ ਕਿਹਾ ਗਿਆ ਕਿ ਅਮਨਦੀਪ ਦੇ ਗੁਰਦੇ ਦੇ ਨੀਚੇ ਵਾਲੀ ਨਲੀ ਦੇ ਵਿੱਚ ਪੱਥਰੀ ਪਾਈ ਗਈ, ਜਿਸ ਕਾਰਨ ਹੀ ਉਸ ਨੂੰ ਇੰਨਾ ਦਰਦ ਹੋਇਆ। ਹਾਲਾਂਕਿ ਹੁਣ ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਤੋਂ ਹੀ ਅਮਨਦੀਪ ਇਸ ਬਿਮਾਰੀ ਦੇ ਨਾਲ ਪੀੜਤ ਹੈ ਤੇ ਪੁਲਿਸ ਰਿਮਾਂਡ ਦੌਰਾਨ ਅਚਾਨਕ ਦਰਦ ਵਧਿਆ, ਜਿਸ ਦੇ ਚੱਲਦਿਆਂ ਉਸ ਨੂੰ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ। ਤਾਂ ਹੁਣ ਇਸ ਮਾਮਲੇ ਦੇ ਵਿੱਚ ਜਿੱਥੇ ਇੱਕ ਪਾਸੇ ਵਿਜੀਲੈਂਸ ਨੇ ਕਾਰਵਾਈ ਖੋਲੀ ਹੋਈ ਹੈ, ਤਾਂ ਉਧਰ ਫਿਲਹਾਲ ਅਮਨਦੀਪ ਹਸਪਤਾਲ 'ਚ ਜੇਰੇ ਇਲਾਜ ਹੈ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਸੋਫੀਆ ਗਰਗ ਹੈ। ਮੈਂ ਇੱਥੇ ਅੱਜ ਸਰਜੀਕਲ ਸਪੈਸ਼ਲਿਸਟ ਪੋਸਟਡ ਹਾਂ ਸਿਵਲ ਹਸਪੀਟਲ ਬਠਿੰਡਾ 'ਚ।
ਮਾਮਲਾ ਕਿੱਥੇ ਹੈ ਜਾਂਦੀ ਹੈ?
ਹਾਂ, ਸਾਡੇ ਕੋਲ ਇੱਕ ਪੇਸ਼ੈਂਟ ਨੂੰ ਲੈ ਕੇ ਆਇਆ ਗਿਆ ਹੈ। ਉਹਦੇ ਪੇਨ ਸੀਗਾ, ਕੱਲ ਸ਼ਾਮ ਨੂੰ ਉਹ ਦਾਖਲ ਕੀਤੇ ਸੀਗੇ। ਜਦੋਂ ਅਸੀਂ ਸਕੈਨ ਵਗੈਰਾ ਕਰਾਇਆ ਤਾਂ ਉਹਦੇ ਵਿੱਚ ਉਹਦੇ ਜਿਹੜੀ ਗੁਰਦੇ ਦੀ ਨਾਲੀ ਹੁੰਦੀ ਹੈ, ਉਹਦੇ ਵਿੱਚ ਪੱਥਰੀ ਆਈ ਹੈ। ਉਹਦਾ ਟ੍ਰੀਟਮੈਂਟ ਚੱਲ ਰਿਹਾ ਹੈ। ਵੈਸੇ ਪੇਸ਼ੈਂਟ ਸਟੇਬਲ ਹੈ, ਪਰ ਟ੍ਰੀਟਮੈਂਟ ਚੱਲ ਰਿਹਾ ਹੈ।
ਡਿਸਚਾਰਜ ਕਰ ਦਿੱਤਾ ਗਿਆ?
ਨਹੀਂ, ਹਜੇ ਡਿਸਚਾਰਜ ਨਹੀਂ ਹੋਇਆ।
ਕੀ ਨਾਮ ਕੀ ਹੋ ਤੁਸੀਂ?
ਅਮਨ।
ਕੋਈ ਹੋਰ ਵੀ ਤਕਲੀਫ ਦੱਸੀ ਗਈ ਉਹਨਾਂ ਨੇ?
ਨਹੀਂ, ਸਿਰਫ ਪੇਨ ਐਬਡੋਮਨ ਨਾਲ ਹੀ ਆਏ ਹੈ, ਉਸ ਦੇ ਨਾਲ ਹੀ ਦਾਖਲ।
ਕਿੰਨੇ ਕੁ ਵਜੇ ਤੱਕ ਲੱਗੇ ਸੀ?
ਕੱਲ ਸ਼ਾਮ ਨੂੰ ਕਰੀਬਨ 4-5 ਵਜੇ ਦੇ ਆਸ-ਪਾਸ।